ਕਾ ਹੋ ਰਿਹਾ ਹੈ ਗਾਇ ਦੇਖ ਮੈਂ ਤੇਰੇ ਦੋ ਠਿੱਕ ਗੇਡਾ ਨਹੀਂ ਆ ਬੰਦਾ ਵਾਂ ਮੈਨੂੰ ਪੁੱਠਾ ਬੋਲਦਾ ਤੂੰ ਮੈਨੂੰ ਦੱਸ ਇਹਨੂੰ ਮੈਂ ਆਪੇ ਬੰਦਾ ਬਣਾਉਂਗੀ ਕਹਿ ਜਾਈਂਗਾ ਤੇ ਸੁਣਦਾ ਨਹੀਂ ਆ ਜਾ ਤੈਨੂੰ ਮੇਰੇ ਕੋਲ ਆ ਮਾ ਦੇਖ ਜੂ ਲੈ ਆ ਜਾ ਪੁੜੇ ਆ ਜਾ ਆਇਆ ਮਾ ਰੇ ਸਵਾਮਾ ਤੇਰੀ ਆਇਆ ਇਹ ਹੋ ਦਿਮਾਗ ਵੇ ਮੈਂ ਮਾਰ ਮਾਰ ਫਰਖਾਣਾ ਫਰਖੀ ਬੇ ਇਹਨੂੰ ਅਕਲ ਨਹੀਂ ਆਈ ਇਹਨੂੰ ਤੈਨੂੰ ਕਿੰਨੇ ਵਾਰੀ ਕਿਹਾ ਤੈਨੂੰ ਵੱਡਾ ਭਾਈ ਆ ਤੂੰ ਬੋਲਣਾ ਨਹੀਂ ਇਹਦੇ ਮੈਂ ਆਇਆ ਮੈਂ ਕਿਹਾ ਮੈਨੂੰ ਦਾ ਸੋਇ ਤੂੰ ਮਾਰਦਾ ਕਿ ਮੈਨੂੰ ਨਾ ਹੋ ਹੈ ਹਾਂ ਤੇ ਮੈਂ ਕਿਹਾ ਮੈਂ ਬੋਲਿਆ ਤੂੰ ਪੋਚਾ ਰੱਖ ਦੇ ਮੇਰਾ ਪੋਚਾ ਕੀ ਹੋ ਗਿਆ ਸੀਗਾ ਹੈ ਰੜਾਈ ਕੱਢ ਲਈ ਜਿੰਨੀ ਕੀ ਹੋ ਗਿਆ ਦੇਖੀ ਦੇਖੀ ਮੈਂ ਇਹਨੇ ਇਹ ਤੁ ਚੱਕ ਲਿਆ ਹੈਨਾ ਹੈਨਾ ਫਿਰ ਜੋ ਮੈਂ ਬਾਹਰ ਗਿਆ ਹੋਲਡ ਕਾਪੀ ਆਏਗਾ ਫਿਰ ਕਿੱਥੇ ਮਾਰ ਤੂੰ ਮੈਨੂੰ ਹੋਰ ਕੋਈ ਪੁੱਲ ਨਹੀਂ ਜੁਕਦੀ ਬਾਗ ਮਾ ਚੱਲ ਗਈ ਤਾਂ ਮੈਂ ਇਹੀ ਇਹੀ ਤੇ ਕਿਹੜਾ ਆ ਰਿਹਾ ਹੈ ਇਹ ਕੀ ਚੁਪੀ ਲਾ ਹਵਾ ਚੱਲਦੀ ਹੈ ਚੈਕ ਕਪੀ ਲਾ ਹਵਾ ਚੱਲਦੀ ਹੈ ਬਸ ਹੋ ਗਈ ਬਹਿ ਗਿਆ ਕਟ ਖਾ ਕੇ ਹਾਂ ਜੀ ਦਸ਼ਨਾ ਕਟਾ ਕੇ ਬਹਿ ਗਿਆ ਦਾਲ ਮੈਂ ਪਤੰਗ ਦੇ ਵੀਡੀਓ ਬਣਾਣਾ ਦਲਾ ਲੋਵਾ ਪਤੰਗ ਦਾ ਮੈਂ ਤਾਂ ਹੋਰ ਕੰਮ ਨਹੀਂ ਕੋਈ ਭੰਦਣਾ ਚੱਲ ਨਾ ਆਹ ਲੜ ਪਿਆ ਸੱਟ ਲਿਆ ਵੱਡਾ ਥੱਲੇ ਹੋਣੇ ਕਿੰਨੇ ਛੋਟੀਆਂ ਹਾਂ ਹਾਂ ਛੋਟੀਆਂ ਛੋਟੀਆਂ ਅੱਜ ਤਾਂ ਹੁਣ ਇਧਰ ਪਿਲਾਂ ਚੱਲਿਆ ਉਹਨੇ ਰਾਈਪ ਪਾਵਾ ਦਿੰਦੀ ਮੰਮੀ ਕਮਿਟੀ ਜਾਣਾ ਅੱਜ ਮੈਨੂੰ ਛੋਟੇ ਹੀ ਦਿਹਾੜੀ ਲੋੜ ਆ ਰੱਖ ਬਾਕੀ ਕਰ ਲੈ ਇਹੋਨੇ ਕੁਰਈਏ ਨਾ ਕੀ ਥੋੜੇ ਕੀ ਹੈ ਹੈ ਥੋੜੇ ਕੀ ਪਪੂ ਨਾਲ ਹੱਥੇ ਹਵਾ ਚੱਲਦੀ ਰਾਖਾ ਜਾਏਗਾ ਰਾਖਾ ਹੈ ਰਾਖਾ ਰਾਖਾ ਜਾ